ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸੁਖਮਨ ਚੀਮਾ। ਵੱਡੀ ਖਬਰ ਆ ਰਹੀ ਹੈ ਕਿ ਚੰਡੀਗੜ੍ਹ ਦੇ ਵਿੱਚ ਹੁਣ ਮੁੜ ਤੋਂ ਮੈਨੂਅਲ ਚਲਾਨ ਕੱਟੇ ਜਾਣਗੇ। ਕੁਝ ਸਮੇਂ ਤੋਂ ਇਹ ਬੰਦ ਹੋਇਆ ਸੀ ਕਿ ਚੰਡੀਗੜ੍ਹ ਦੇ ਵਿੱਚ ਕੋਈ ਵੀ ਮੈਨੂਅਲ ਚਲਾਨ ਨਹੀਂ ਕੱਟਿਆ ਜਾਂਦਾ ਸੀ। ਜੋ CCTV ਕੈਮਰੇ ਦੇ ਵਿੱਚ ਰੈੱਡ ਲਾਈਟ ਦੀ ਉਲੰਘਣਾ ਕਰਦਾ ਸੀ ਜਾਂ ਫਿਰ ਕੋਈ ਰੂਲ ਦੀ ਉਲੰਘਣਾ ਕਰਦਾ ਸੀ, ਉਸ ਦਾ CCTV ਕੈਮਰੇ ਦੇ ਥਰੂ ਜਿਹੜਾ ਚਲਾਨ ਕੱਟਿਆ ਜਾਂਦਾ ਸੀ। ਕਿਤੇ ਵੀ ਚੰਡੀਗੜ੍ਹ ਦੇ ਚੌਰਾਹਿਆਂ ਦੇ ਵਿੱਚ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਇਸ ਕਰਕੇ ਦੇਖਣ ਨੂੰ ਨਹੀਂ ਮਿਲਦੇ ਸੀ ਕਿ ਉਹ ਚਲਾਨ ਕੱਟ ਰਹੇ ਨੇ ਜਾਂ ਪਰ ਇਹਨਾਂ ਦੇ ਉੱਪਰ ਜਿਹੜਾ ਜੋ ਦਿਸ਼ਾ ਨਿਰਦੇਸ਼ ਕੀਤੇ ਗਏ ਸੀ ਕਿ ਚੰਡੀਗੜ੍ਹ ਪੁਲਿਸ ਦਾ ਜਿਹੜਾ ਕੋਈ ਵੀ ਜਿਹੜਾ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਆ, ਉਹ ਜਿਹੜਾ ਮੈਨੂਅਲ ਚਲਾਨ ਨਹੀਂ ਕੱਟੇਗਾ। ਤੇ ਇਸ ਵਕਤ ਲੰਬੇ ਸਮੇਂ ਤੋਂ ਇਹ ਬੰਦ ਕੀਤਾ ਸਿਸਟਮ ਮੁੜ ਤੋਂ ਚਲਾਇਆ ਗਿਆ। ਹੁਣ ਚੰਡੀਗੜ੍ਹ ਦੇ ਵਿੱਚ ਮੁੜ ਤੋਂ ਮੈਨੂਅਲ ਚਲਾਨ ਕੱਟੇ ਜਾਣਗੇ। ਇਸ ਤੋਂ ਪਹਿਲਾਂ ਇਹ ਫੈਸਲਾ ਉਸ ਵਕਤ ਲਿਆ ਜਾਂਦਾ ਜਦੋਂ ਕੋਈ ਸਮੇਂ ਲਈ ਜਿਹੜਾ ਮੈਨੂਅਲ ਚਲਾਨ ਬੰਦ ਕੀਤੇ ਜਾਂਦੇ ਨੇ। ਫੈਸਲਾ ਉਸ ਵਕਤ ਲਿਆ ਗਿਆ ਸੀ ਕਿਉਂਕਿ ਬਹੁਤ ਸਾਰੀਆਂ ਕੰਪਲੇਂਟਾਂ ਜਾ ਰਹੀਆਂ ਸੀ। ਅਦਰ ਸਟੇਟ ਦੇ ਲੋਕ ਕਹਿ ਰਹੇ ਸੀ ਕਿ ਸਾਨੂੰ ਸਾਡੀ ਗੱਡੀ ਦਾ ਨੰਬਰ ਅਦਰ ਸਟੇਟ ਦਾ ਦੇਖ ਕੇ ਸਾਨੂੰ ਖੱਜਲ ਖੁਆਰ ਕੀਤਾ ਜਾਂਦਾ, ਰੋਕਿਆ ਜਾਂਦਾ, ਜਾਂ ਫਿਰ ਇੱਕ ਦੋ ਹਾਦਸੇ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨਾਲ ਵਾਪਰ ਗਏ ਸੀ। ਕਈ ਵਾਰ ਲੋਕ ਗੱਡੀ ਨਹੀਂ ਰੋਕਦੇ। ਤੇ ਇਸ ਵਕਤ ਹੁਣ ਵੱਡੀ ਖਬਰ ਹੈ ਕਿ ਚੰਡੀਗੜ੍ਹ ਟ੍ਰੈਫਿਕ ਪੁਲਿਸ ਨੇ ਜਾਰੀ ਕਰ ਦਿੱਤੇ ਨੇ ਸਖਤ ਦਿਸ਼ਾ ਨਿਰਦੇਸ਼ ਕਿ ਹੁਣ ਮੁੜ ਤੋਂ ਮੈਨੂਅਲ ਚਲਾਨ ਕੱਟੇ ਜਾਣਗੇ, ਜਿਸ ਦੇ ਵਿੱਚ ਕੁਝ ਕੈਟਾਗਰੀਆਂ ਨੇ ਕਿ ਸ਼ਰਾਬ ਪੀ ਕੇ ਜੇਕਰ ਕੋਈ ਡਰਾਈਵਿੰਗ ਕਰੇਗਾ ਤੇ ਉਹਦਾ ਮੈਨੂਅਲ ਚਲਾਨ ਕੱਟਿਆ ਜਾ ਸਕਦਾ। ਉਸ ਨੂੰ ਜਿਹੜਾ ਰੋਕ ਕੇ ਉਸਦਾ ਟੈਸਟ ਕੀਤਾ ਜਾਵੇਗਾ। ਜੇਕਰ ਉਹ ਟੈਸਟ ਦੇ ਵਿੱਚ ਫੇਲ ਸਾਬਤ ਹੁੰਦਾ, ਜਾਣੀ ਕਿ ਸਾਬਤ ਹੁੰਦਾ ਕਿ ਉਸਨੇ ਜਿਹੜੀ ਸ਼ਰਾਬ ਪੀਤੀ ਹੈ, ਨਸ਼ਾ ਕੀਤਾ, ਤਾਂ ਉਸਦਾ ਜਿਹੜਾ ਮੈਨੂਅਲ ਚਲਾਨ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਕਰਨਗੇ। ਨੰਬਰ ਪਲੇਟ ਨਾਲ ਕਿਸੇ ਤਰੀਕੇ ਦੀ ਛੇੜਛਾੜ ਕੀਤੀ ਗਈ ਆ, ਕੋਈ ਜਿਹੜੀ ਫੈਂਸੀ ਤਰੀਕੇ ਦੀ ਨੰਬਰ ਪਲੇਟ ਲਗਾਈ ਗਈ ਆ, ਜਾਂ ਫਿਰ ਗਲਤ ਸਾਈਡ ਦੇ ਉੱਪਰ ਰੋਂਗ ਸਾਈਡ ਤੁਸੀਂ ਡਰਾਈਵਿੰਗ ਕਰ ਰਹੇ ਹੋ, ਤਾਂ ਤੁਹਾਡਾ ਜਿਹੜਾ ਮੈਨੂਅਲ ਚਲਾਨ ਚੰਡੀਗੜ੍ਹ ਟ੍ਰੈਫਿਕ ਪੁਲਿਸ ਦਾ ਜਿਹੜਾ ਅਧਿਕਾਰੀ ਆ ਉਹ ਕੱਟ ਸਕਦਾ। ਸਾਈਕਲ ਟਰੈਕ ਦੇ ਉੱਪਰ ਜੇਕਰ ਤੁਸੀਂ ਆਪਣਾ ਵਾਹਨ ਮੋਟਰਸਾਈਕਲ ਚਲਾਉਂਦੇ ਹੋ, ਕੋਈ ਹੋਰ ਵਾਹਨ ਛੋਟਾ ਚਲਾਉਂਦੇ ਹੋ, ਤਾਂ ਤੁਹਾਡਾ ਚਲਾਨ ਆ ਜਿਹੜਾ ਉਹ ਉਸ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਦੁਆਰਾ ਕੱਟਿਆ ਜਾ ਸਕਦਾ। ਜਦੋਂ ਚੰਡੀਗੜ੍ਹ ਦੇ ਵਿੱਚ ਪਿਛਲੇ ਕੁਝ ਸਮੇਂ ਪਹਿਲਾਂ ਜਦੋਂ ਜਿਹੜੇ ਮੈਨੂਅਲ ਚਲਾਨ ਬੰਦ ਕਰਨੇ ਪੈਂਦੇ ਨੇ, ਉਸ ਵਕਤ ਚੰਡੀਗੜ੍ਹ ਨੂੰ ਚਲਾਨ ਗੜ੍ਹ ਕਹਿਣ ਲੱਗ ਗਏ ਸੀ ਲੋਕੀ, ਕਿਉਂਕਿ ਧੜਾ ਧੜ ਬਹੁਤ ਜ਼ਿਆਦਾ ਲੋਕਾਂ ਦੇ ਚਲਾਨ ਵੀ ਹੁੰਦੇ ਸੀ ਤੇ ਇਸ ਕਰਕੇ ਲੋਕ ਬਹੁਤ ਸਾਰੇ ਨਾਰਾਜ਼ਗੀ ਵੀ ਪ੍ਰਗਟਾਉਂਦੇ ਸੀ ਕਿ ਸਾਡੇ ਜਿਹੜੇ ਜ਼ਿਆਦਾ ਜਿਹੜੇ ਚਲਾਨ ਕੀਤੇ ਜਾਂਦੇ ਨੇ। ਤੇ ਉਸ ਤੋਂ ਬਾਅਦ ਫਿਰ ਚੰਡੀਗੜ੍ਹ ਟ੍ਰੈਫਿਕ ਪੁਲਿਸ ਨੂੰ ਨਿਰਦੇਸ਼ ਜਾਰੀ ਹੁੰਦੇ ਨੇ ਕਿ ਕੋਈ ਵੀ ਮੈਨੂਅਲ ਚਲਾਨ ਨਹੀਂ ਕੱਟਿਆ ਜਾਵੇਗਾ। ਸਿਰਫ CCTV ਕੈਮਰੇ ਦੇ ਥਰੂ ਜਿਹੜਾ ਕੋਈ ਰੈੱਡ ਲਾਈਟਸ ਦੀ ਉਲੰਘਣਾ ਕਰੇਗਾ ਜਾਂ ਫਿਰ ਗਲਤ ਤਰੀਕੇ ਨਾਲ ਡਰਾਈਵਿੰਗ ਕਰੇਗਾ, ਉਸ ਦਾ ਚਲਾਨ ਜਿਹੜਾ ਉਹ ਕੱਟਿਆ ਜਾਂਦਾ ਸੀ। ਤੇ ਹੁਣ ਇਸ ਵਕਤ ਕੁਝ ਸਮੇਂ ਤੋਂ ਬੰਦ ਹੋਏ ਮੈਨੂਅਲ ਚਲਾਨ ਨੇ ਜਿਹੜੇ ਅੱਜ ਮੁੜ ਤੋਂ ਜਿਹੜੇ ਸ਼ੁਰੂ ਕਰ ਦਿੱਤੇ ਨੇ ਕਿ ਹੁਣ ਮੈਨੂਅਲ ਚਲਾਨ ਕੱਟੇ ਜਾਣਗੇ। ਜੇਕਰ ਕੋਈ ਸ਼ਰਾਬ ਪੀ ਕੇ ਡਰਾਈਵਿੰਗ ਕਰੇਗਾ, ਉਸ ਦਾ ਮੈਨੂਅਲ ਚਲਾਨ ਕੱਟਿਆ ਜਾਵੇਗਾ। ਨੰਬਰ ਪਲੇਟ ਨਾਲ ਕੋਈ ਛੇੜਛਾੜ ਕੀਤੀ ਆ, ਫੈਂਸੀ ਲਗਾਈ ਆ, ਉਸ ਦਾ ਚਲਾਨ ਕੱਟਿਆ ਜਾਵੇਗਾ। ਰੋਂਗ ਸਾਈਡ ਡਰਾਈਵਿੰਗ ਦੇ ਉੱਪਰ ਤੁਹਾਡਾ ਮੈਨੂਅਲ ਚਲਾਨ ਕੱਟਿਆ ਜਾ ਸਕਦਾ। ਸਾਈਕਲ ਟਰੈਕ ਦੇ ਉੱਪਰ ਖਾਸ ਕਰਕੇ ਜੇਕਰ ਤੁਸੀਂ ਵਾਹਨ ਚੜਾਉਂਦੇ ਹੋ ਆਪਣਾ ਕੋਈ ਮੋਟਰਸਾਈਕਲ ਜਾਂ ਕੋਈ ਛੋਟਾ ਵਾਹਨ, ਤਾਂ ਤੁਹਾਡਾ ਮੈਨੂਅਲ ਚਲਾਨ ਕੱਟਿਆ ਜਾ ਸਕਦਾ। ਯਾਨੀ ਕਿ ਹੁਣ ਚੰਡੀਗੜ੍ਹ ਜਾਣ ਵਾਸਤੇ ਜਿਹੜੇ ਲੋਕ ਰੋਜ਼ਾਨਾ ਜਾਂਦੇ ਨੇ ਕੰਮਾਂ ਦੇ ਉੱਪਰ ਜਾਂ ਫਿਰ ਜਿਹੜੇ ਕਦੇ ਕਦਾਈ ਘੁੰਮਣ ਜਾਂਦੇ ਨੇ, ਉਹਨਾਂ ਵਾਸਤੇ ਬੇਹੱਦ ਖਾਸ ਖਬਰ ਆ ਕਿ ਜੇਕਰ ਤੁਹਾਨੂੰ ਅੱਗੇ ਲੱਗਦਾ ਕਿ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਖੜੇ ਨੇ। ਹਾਲਾਂਕਿ ਹਰ ਵਕਤ ਸਹੀ ਡਰਾਈਵਿੰਗ ਕਰਨੀ ਚਾਹੀਦੀ ਆ, ਪਰ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਹੋਣੀ ਚਾਹੀਦੀ ਆ ਕਿ ਹੁਣ ਟ੍ਰੈਫਿਕ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਚਲਾਨ ਕੱਟ ਸਕਦੇ ਨੇ।